ਕੋਰਟ ਰੋਡ ਤੋਂ ਕ੍ਰਿਸਟਲ ਚੌਂਕ ਨੂੰ ਜਾਣ ਵਾਲੀ ਸੜਕ ਤੇ ਭਾਰੀ ਟਰੈਫਿਕ ਜਾਮ ਲੱਗਿਆ ਹੋਇਆ ਹੈ। ਅੰਮ੍ਰਿਤਸਰ ਟ੍ਰੈਫਿਕ ਪੁਲਿਸ ਵੱਲੋਂ ਭਾਵੇਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ ਕਿ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਉਪਰਾਲੇ ਕੀਤੇ ਜਾ ਰਹੇ ਹਨ, ਪਰ ਹਕੀਕਤ ਕੁਝ ਹੋਰ ਹੀ ਹੈ। ਥਾਂ-ਥਾਂ ਤੇ ਟ੍ਰੈਫਿਕ ਜਾਮ ਲੱਗੇ ਹੋਏ ਹਨ ਅਤੇ ਟ੍ਰੈਫਿਕ ਪੁਲਿਸ ਚਲਾਨ ਕੱਟਣ ਤੇ ਲੱਗੀ ਹੋਈ ਹੈ। ਅਸ਼ੋਕਾ ਚੌਂਕ ਤੇ ਟ੍ਰੈਫਿਕ ਦਾ ਮੰਦਾ ਹਾਲ ਸੀ ਤੇ ਨਾ ਹੀ ਉੱਥੇ ਕੋਈ ਪੁਲਿਸ ਮੁਲਾਜ਼ਮ ਸੀ ਤੇ ਦੂਜੇ ਪਾਸੇ ਸੜਕ ਤੇ ਮੁਲਾਜ਼ਮ ਖੜੇ ਸਨ ਜੋ ਕਿ ਚਲਾਨ ਕੱਟਣ ਵਿੱਚ ਵਿਅਸਤ ਸਨ। ਪੁਲਿਸ ਪ੍ਰਸ਼ਾਸਨ ਨੂੰ ਲੋਕਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੇ ਕਿ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਪਰ ਪਹਿਲ ਦੇ ਆਧਾਰ ਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਉਪਰਾਲੇ ਕਰਨੇ ਚਾਹੀਦੇ ਹਨ।
ਅੰਮ੍ਰਿਤਸਰ ਸ਼ਹਿਰ ਵਿੱਚ ਟ੍ਰੈਫਿਕ ਦਾ ਮੰਦਾ ਹਾਲ ਹੈ ਤੇ ਥਾਂ ਥਾਂ ਤੇ ਟ੍ਰੈਫਿਕ ਜਾਮ ਵੀ ਲੱਗ ਰਹੇ। ਦੂਜੇ ਪਾਸੇ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਏ ਕਿ ਟ੍ਰੈਫਿਕ ਸੁਚਾਰੂ ਢੰਗ ਨਾਲ ਵਧੀਆ ਉਪਰਾਲੇ ਕੀਤੇ ਜਾਏ। ਤਸਵੀਰਾਂ ਇਸ ਵੇਲੇ ਅਸੀਂ ਅਸ਼ੋਕਾ ਚੌਂਕ ਦੀਆਂ ਦਿਖਾਉਣਾ ਚਾਹੁੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਕੋਰਟ ਰੋਡ ਤੋਂ ਜਿਹੜਾ ਟ੍ਰੈਫਿਕ ਆ ਰਿਹਾ, ਤੁਸੀਂ ਦੇਖ ਸਕਦੇ ਹੋ ਕਿਵੇਂ ਇੱਥੇ ਭਾਰੀ ਟ੍ਰੈਫਿਕ ਹੈ ਅਤੇ ਲੰਬੇ ਲੰਬੇ ਜਾਮ ਲੱਗੇ ਹਨ, ਲੋਕ ਜਾਮਾਂ ਵਿੱਚ ਫਸੇ ਹੋਏ ਨੇ। ਅਸ਼ੋਕਾ ਟਾਕੀ ਚੌਂਕ ਵਿੱਚ ਅਸੀਂ ਖੜੇ ਹਾਂ ਤੇ ਨਾ ਤਾਂ ਇੱਥੇ ਕੋਈ ਪੁਲਿਸ ਮੁਲਾਜ਼ਮ ਸਾਨੂੰ ਨਜ਼ਰ ਆ ਰਿਹਾ, ਨਾ ਹੀ ਕੋਈ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਕੋਈ ਉਪਰਾਲਾ ਕੀਤਾ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਲੰਬੀਆਂ ਇੱਥੇ ਲਾਈਨਾਂ ਲੱਗੀਆਂ ਹੋਈਆਂ ਨੇ, ਲੋਕ ਟ੍ਰੈਫਿਕ ਜਾਮ ਵਿੱਚ ਫਸੇ ਹੋਏ ਹਨ। ਸੋ ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਪੁਲਿਸ ਵਿਭਾਗ ਜਿਹੜੇ ਵੀ ਕਰਮਚਾਰੀ ਜਿੱਥੇ ਡਿਊਟੀ ਹੈ, ਉਸ ਨੂੰ ਆਪਣੀ ਡਿਊਟੀ ਵੀ ਤਨਦੇਹੀ ਨਾਲ ਨਿਭਾਉਣੀ ਚਾਹੀਦੀ ਹੈ। ਦੂਜੇ ਪਾਸੇ ਜਿਹੜੇ ਦਾਅਵੇ ਕੀਤੇ ਜਾ ਰਹੇ ਕਿ ਸੁਚਾਰੂ ਟ੍ਰੈਫਿਕ ਚਲਾਉਣ ਦੇ ਵੀ ਟ੍ਰੈਫਿਕ ਸੁਚਾਰੂ ਢੰਗ ਨਾਲ ਚਲਾਇਆ ਜਾਵੇ, ਪਰ ਤੁਸੀਂ ਦੇਖ ਸਕਦੇ ਹੋ ਜਿਹੜੀ ਕੋਰਟ ਰੋਡ ਤੋਂ ਜਿਹੜਾ ਟ੍ਰੈਫਿਕ ਆ ਰਿਹਾ, ਉਸ ਨਾਲ ਕਾਫੀ ਮਾਤਰਾ 'ਚ ਲੰਬਾ ਜਾਮ ਲੱਗਾ ਹੈ। ਕ੍ਰਿਸਟਲ ਚੌਂਕ ਨੂੰ ਜਾਂਦਾ ਹੈ ਪਰ ਲੰਬਾ ਜਾਮ ਲੱਗਾ, ਸੋ ਕਾਫੀ ਲੰਬੇ ਜਾਮ। ਗੱਲਬਾਤ ਕਰਨੀ ਜੀ। ਭਾਜੀ, ਕਿੰਨਾ ਕੁ ਜਾਮ ਲੱਗਾ ਜੀ ਇੱਥੇ?
ਬਹੁਤ ਬੁਰਾ ਹਾਲ ਜੀ ਅੰਮ੍ਰਿਤਸਰ ਦੇ ਵਿੱਚ। ਕੋਈ ਅਧਿਕਾਰੀ
ਗੱਲ ਕੀਤੀ ਟ੍ਰੈਫਿਕ ਪੁਲਿਸ ਕਹਿੰਦੀ ਅਸੀਂ ਜਾਮ ਖੁਲਵਾਉਂਦੇ ਹਾਂ ਜੀ, ਲੱਗਦਾ ਵੀ ਜ਼ਿੰਮੇਵਾਰੀ ਨਿਭਾ ਰਹੇ।
ਨਹੀਂ ਜੀ, ਕੋਈ ਅਧਿਕਾਰੀ ਕੋਈ ਅਧਿਕਾਰੀ ਦਿਖ ਰਿਹਾ ਤੁਹਾਨੂੰ? ਕੋਈ ਨਹੀਂ ਦਿਖ ਰਿਹਾ ਜੀ ਚੌਂਕ 'ਚ। ਦੇਖੋ ਕਿੰਨਾ ਬੁਰਾ ਹਾਲ ਹੈ।
ਕਿੱਥੋਂ ਆਏ ਭਾਜੀ?
ਮੇਰੇ ਖਿਆਲ ਨਾਲ ਸਾਨੂੰ ਅੱਧਾ ਘੰਟਾ ਹੋ ਗਿਆ ਜੀ ਜਾਮ 'ਚ ਫਸਿਆਂ ਨੂੰ।
ਤੇ ਕਿੱਥੋਂ ਆ ਕਿੱਥੇ ਰਹੇ ਤੁਸੀਂ?
ਅਜਨਾਲੇ ਤੋਂ ਆ ਰਿਹਾ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਅਜਨਾਲੇ ਤੋਂ ਭਾਈ ਸਾਹਿਬ ਆ ਰਹੇ ਨੇ, ਜਿਹੜੇ ਕਹਿੰਦੇ ਵੀ ਅੱਧਾ ਘੰਟਾ ਹੋ ਗਿਆ ਸਾਨੂੰ ਟ੍ਰੈਫਿਕ 'ਚ ਫਸਿਆ ਨੂੰ। ਪਰ ਦੂਜੇ ਪਾਸੇ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ, ਇੱਥੇ ਕੋਈ ਵੀ ਅਸ਼ੋਕਾ ਟਾਕੀ ਚੌਂਕ ਦੇ ਵਿੱਚ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਹੈ। ਸੋ ਲੰਬਾ ਜਾਮ ਇਹ ਜਿਹੜਾ ਸਰਕਟ ਹਾਊਸ ਚੌਂਕ ਤੱਕ ਤੱਕ ਲੰਬਾ ਜਾਮ ਲੱਗਾ ਹੈ। ਲੋਕ ਲੰਬੀਆਂ ਲੰਬੀਆਂ ਗੱਡੀਆਂ ਦੀ ਤੁਸੀਂ ਲਾਈਨਾਂ ਵੇਖ ਸਕਦੇ ਹੋ। ਸੋ ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਚਾਹੀਦਾ ਹੈ, ਜਿਹੜੇ ਵੀ ਇੱਥੇ ਮੁਲਾਜ਼ਮ ਜਾਂ ਅਧਿਕਾਰੀ ਦੀ ਇੱਥੇ ਡਿਊਟੀ ਹੈ, ਉਸ ਨੂੰ ਆਪਣੀ ਡਿਊਟੀ ਤਨਦੇਹੀ ਨਾਲ ਕਰਨੀ ਚਾਹੀਦੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿੱਡਾ ਇੱਥੇ ਲੰਬਾ ਜਾਮ ਲੱਗਾ ਹੈ। ਸੋ ਲੋਕ ਕਾਫੀ ਲੰਬੇ ਸਮੇਂ ਤੋਂ ਇੱਥੇ ਟ੍ਰੈਫਿਕ ਵਿੱਚ ਫਸੇ ਹੋਏ ਹਨ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿੱਥੇ ਇੱਕ ਪਾਸੇ ਪੈਟਰੋਲ ਡੀਜ਼ਲ ਮਹਿੰਗਾ ਹੈ, ਉੱਥੇ ਹੀ ਟ੍ਰੈਫਿਕ ਦੇ ਜਾਮ ਵੀ ਲੋਕਾਂ ਦੀਆਂ ਮੁਸ਼ਕਲਾਂ ਵਧਾ ਰਹੇ। ਸੋ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਜਿਹੜੇ ਲੰਬੇ ਲੰਬੇ ਜਾਮ ਲੱਗ ਰਹੇ ਉਸ ਤੋਂ ਲੋਕਾਂ ਨੂੰ ਨਿਜਾਤ ਦਿਵਾਉਣੀ ਚਾਹੀਦੀ ਹੈ ਅਤੇ ਆਪਣੀ ਡਿਊਟੀ ਜਿਹੜੀ ਹੈ ਤਨਦੇਹੀ ਨਾਲ ਨਿਭਾਉਣੀ ਚਾਹੀਦੀ ਹੈ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਸਾਂਝੀਆਂ ਕਰਨੇ, ਤਸਵੀਰਾਂ ਇਸ ਵੇਲੇ ਅਸ਼ੋਕਾ ਟਾਕੀ ਤੋਂ ਕੋਰਟ ਰੋਡ, ਜਿਹੜੀ ਸੜਕ ਕੋਰਟ ਰੋਡ ਤੋਂ ਅਸ਼ੋਕਾ ਟਾਕੀ ਕ੍ਰਿਸਟਲ ਚੌਂਕ ਦੀ ਸੜਕ ਜਾਂਦੀ ਆ, ਉਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਸਾਂਝੀਆਂ ਕਰੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਟ੍ਰੈਫਿਕ ਦੇ ਲੰਬੇ ਲੰਬੇ ਜਾਮ ਲੱਗੇ ਹੋਏ ਹਨ। ਸੋ ਪੁਲਿਸ ਟ੍ਰੈਫਿਕ ਪੁਲਿਸ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਜਿਹੜੀ ਆਪਣੀ ਡਿਊਟੀ ਉਹ ਤਨਦੇਹੀ ਨਾਲ ਕਰਨੀ ਚਾਹੀਦੀ ਹੈ, ਜਾਂ ਜਿਹੜੇ ਲੋਕ ਟ੍ਰੈਫਿਕ ਵਿੱਚ ਫਸੇ ਹੋਏ ਹਨ ਉਹਨਾਂ ਨੂੰ ਕੁਛ ਨਿਜਾਤ ਮਿਲ ਸਕੇ।
ਮੈਡਮ ਜਿਹੜੀ ਅਮਨਦੀਪ ਕੌਰ ਆ, ਟ੍ਰੈਫਿਕ ਨੂੰ ਕੰਟਰੋਲ ਤਾਂ ਕਰਦੀ ਪਈ ਆ, ਬਾਕੀ ਉਹਦੇ ਹੱਥ ਵੱਸ ਕੁਛ ਨਹੀਂ ਹੈਗਾ।
ਕਿਉਂਕਿ ਜਿੰਨਾ ਚਿਰ ਮੈਡਮ ਸਾਹਿਬ ਕਿਤੇ ਹੋਰ ਹੁੰਦੇ ਨੇ ਜਾਂ ਮੁਲਾਜ਼ਮ ਕਿਤੇ ਹੋਰ ਨੇ, ਗੱਡੀਆਂ ਖਾਲੀ ਪਈਆਂ ਨੇ, ਵੇਖ ਸਕਦੇ ਜੇ, ਕੈਮਰਾ ਵੀ ਮਾਰ ਕੇ ਗੱਡੀਆਂ ਵਿਖਾ ਸਕਦੇ ਹੋ, ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਖਾਲੀ ਪਈਆਂ ਨੇ, ਆਪ ਉਹ ਕਦੀ ਕਿਤੇ ਕਦੀ ਕਿਤੇ ਤੁਰੇ ਫਿਰਦੇ ਪਏ ਨੇ। ਚਲ
ਤੇ ਕਿੰਨੀ ਕੁ ਸਮੱਸਿਆ ਹੁੰਦੀ ਫਿਰ ਇੱਥੇ?
ਚਲਾਨਾਂ ਦਾ ਚਲਾਨਾਂ ਦਾ ਜ਼ੋਰ ਚਾੜਿਆ ਹੋਇਆ ਇਹਨਾਂ ਨੇ। ਹੁਣ ਵੀ ਵੇਖ ਲਓ ਸਾਹਮਣੇ ਚਲਾਨ, ਬਾਕੀ ਕੰਟਰੋਲ ਵੱਲ ਕੋਈ ਹੈ ਨਹੀਂ ਗਾ ਖਿਆਲ ਇਹਦਾ ਕਿ ਅਸੀਂ ਕੀ ਕਰਨਾ ਕੀ ਨਹੀਂ ਕਰਨਾ।
ਸੋ ਅਸੀਂ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਉਣਾ ਚਾਹੁੰਦੇ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਪੁਲਿਸ ਵਾਲਿਆਂ ਨੇ ਜਿਹੜੀਆਂ ਮਸ਼ੀਨਾਂ ਫੜੀਆਂ ਹੋਈਆਂ ਨੇ, ਚਲਾਨ ਕਰਨ ਲੱਗੇ ਆ, ਪਰ ਦੂਜੇ ਪਾਸੇ ਸੜਕ ਤੋਂ ਇਸ ਪਾਸੇ ਜਿਹੜਾ ਟ੍ਰੈਫਿਕ ਜਾਮ ਹੈ, ਦੂਜੇ ਪਾਸੇ ਪੁਲਿਸ ਅਧਿਕਾਰੀ ਖੜੇ ਹਨ ਆਪਣੀਆਂ ਮਸ਼ੀਨਾਂ ਲੈ ਕੇ, ਕਹਿ ਸਕਦੇ ਕਿ ਆਪਣੀ ਲੋਹੜੀ ਲੋਹੜੀ ਇਕੱਠੀ ਕਰਨ ਵਾਸਤੇ ਖੜੇ ਨੇ ਕਿ ਲੋਹੜੀ ਦੀਆਂ ਜਿਹੜੀਆਂ ਉਹਨਾਂ ਨੂੰ ਪੇਮੈਂਟ ਇਕੱਠੀ ਹੋ ਸਕੇ, ਸਰਕਾਰ ਨੂੰ ਪੇਮੈਂਟ ਇਕੱਠੀ ਕਰ ਸਕਦੇ ਹੋ, ਖਜ਼ਾਨਾ ਭਰਨ ਦੀ ਇੱਕ ਮੁਹਿੰਮ ਚਲਾਈ ਜਾ ਰਹੀ ਹੈ। ਪਰ ਦੂਜੇ ਪਾਸੇ ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕ ਇੱਥੇ ਖੜੇ ਮੁਸ਼ਕਲ। ਜੀ, ਕੀ ਕਹਿਣਾ ਚਾਹੁੰਦੇ, ਕਿੰਨਾ ਕੁ ਜਾਮ, ਟ੍ਰੈਫਿਕ ਜਾਮ ਹੈ ਜੀ?
ਬਹੁਤ ਤੰਗ ਆ ਜੀ ਜਾਮ ਤੋਂ ਮਹਾਰਾਜ।
ਤੇ ਪੁਲਿਸ ਸਾਹਮਣੇ ਖੜੀ ਦੇਖੋ, ਚਲਾਨ ਕੱਟਣ ਲੱਗੀ ਵੈਸੇ
ਕੁਛ ਨਹੀਂ, ਕੋਈ ਕੁਛ ਨਹੀਂ ਕਰ ਰਿਹਾ ਜੀ।
ਤੇ ਚਲਾਨ ਤੇ ਕੱਟ ਰਹੇ।
ਚਲਾਨ ਤੇ ਇਹਨਾਂ ਦਾ ਜ਼ੋਰ ਹੈਗਾ ਜੇ, ਬਾਕੀ ਕੋਈ ਜ਼ੋਰ ਨਹੀਂ ਜੇ।
ਜੀ ਬਿਲਕੁਲ, ਮੈਂ ਸਹਿਯੋਗੀ ਨੂੰ ਕਹਾਂ ਤਸਵੀਰਾਂ ਉਹਨਾਂ ਨੇ ਜਿਹੜੀਆਂ ਸਾਂਝੀਆਂ ਕੀਤੀਆਂ। ਇਸ ਵੇਲੇ ਜਿਹੜੇ ਕੋਰਟ ਰੋਡ ਤੋਂ ਟ੍ਰੈਫਿਕ ਜਾਂਦਾ ਹੈ ਕ੍ਰਿਸਟਲ ਚੌਂਕ ਦੀਆਂ ਤਸਵੀਰਾਂ ਅਸੀਂ ਸਾਂਝੀਆਂ ਕਰੇ। ਦੂਜੇ ਪਾਸੇ ਤੁਹਾਨੂੰ ਪੁਲਿਸ ਮੁਲਾਜ਼ਮ ਵੀ ਦਿਖਾਏ ਜਿਹੜੇ ਸਿਰਫ ਚਲਾਨ ਕਰਨ ਤੇ ਲੱਗੇ ਹੋਏ ਨੇ, ਪਰ ਇੱਕ ਪਾਸੇ ਟ੍ਰੈਫਿਕ ਜਾਮ ਹੈ, ਦੂਜੇ ਪਾਸੇ ਪੁਲਿਸ ਅਧਿਕਾਰੀ ਚਲਾਨ ਕਰਨ ਤੇ ਲੱਗੇ ਹੋਏ ਨੇ। ਸੋ ਮੈਡਮ ਅਮਨਦੀਪ ਕੌਰ ਉਹਨਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਮੁਲਾਜ਼ਮ ਹਨ, ਅਸੀਂ ਇਹ ਨਹੀਂ ਕਹਿੰਦੇ ਵੀ ਜਿਹੜੇ ਲੋਕ ਟ੍ਰੈਫਿਕ ਦੀ ਉਲੰਘਣਾ ਕਰਦੇ ਉਹਨਾਂ ਚਲਾਨ ਨਾ ਕਰੋ, ਚਲਾਨ ਵੀ ਕਰੋ, ਪਰ ਜੇ ਟ੍ਰੈਫਿਕ ਸਾਹਮਣੇ ਜਾਮ ਹੈ ਤਾਂ ਉਸ ਨੂੰ ਖੁਲਵਾਉਣ ਦੀ ਪਹਿਲ ਤੇ ਆਧਾਰ ਤੇ ਕੰਮ ਕੀਤਾ ਜਾਣਾ ਚਾਹੀਦਾ ਹੈ। Amritsar Fastway ਖਬਰਾਂ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।